ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ 22 ਧਾਰ ਦੀ ਸੈਨਾ ਨੇ। ਚਾਰੋਂ ਪਾਸੇ ਹਜ਼ਾਰਾਂ ਸਿਪਾਹੀ, ਵਿਚਕਾਰ ਧੰਨ ਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ। ਮਹਾਰਾਜ ਚਾਰੋਂ ਪਾਸੇ ਦੇਖਦੇ ਨੇ, ਫੌਜ ਹੀ ਫੌਜ। 22 ਧਾਰ ਦੀ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ। ਇਹ ਸਾਰਾ ਸਿਲਸਿਲਾ ਮਹਾਰਾਜ ਨੇ ਦੇਖਿਆ। ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਬਈ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ, ਤੁਸੀਂ ਕਿੱਥੇ ਜਾ ਸਕਦੇ ਹੋ। ਅੱਜ ਤੁਸੀਂ ਸਾਡੀ ਮੁੱਠੀ ਦੇ 'ਚ ਹੋ, ਤੁਸੀਂ ਜਾ ਤੇ ਕਿਧਰੇ ਨਹੀਂ ਸਕਦੇ, ਪਰ ਫਿਰ ਵੀ ਅਸੀਂ ਤੁਹਾਡਾ ਜੌਹਰ ਦੇਖਣਾ ਹੈ। ਸੁਣਿਆ ਹੈ ਤੁਹਾਡਾ ਨਿਸ਼ਾਨਾ ਕਦੀ ਖਤਾ ਨਹੀਂ ਜਾਂਦਾ, ਤੁਸੀਂ ਸਾਡੇ ਕਬਜ਼ੇ 'ਚ ਜਾ ਤੇ ਸਕਦੇ ਨਹੀਂ, ਪਰ ਤੁਹਾਡਾ ਜੌਹਰ ਦੇਖਣਾ ਹੈ ਵੀ ਸਹੀ ਕਿ ਨਹੀਂ। ਹਰੀ ਚੰਦ ਹਡੂਰਾ ਕਹਿੰਦਾ, ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ, ਫਿਰ ਮੈਂ ਵਾਰ ਕਰਾਂਗਾ ਤੀਰ ਦਾ, ਦੇਖਦੇ ਹਾਂ ਕਿਹਦਾ ਤੀਰ ਨਿਸ਼ਾਨੇ ਤੇ ਲੱਗਦਾ। ਹੁਣ ਹਰੀ ਚੰਦ ਹੰਡੂਰੇ ਨੇ ਢਾਲ ਬੰਨੀ ਹੋਈ ਸੀ ਛਾਤੀ ਤੇ, ਜਿਹਨੂੰ ਸੰਜੋਗ ਕਹਿੰਦੇ ਨੇ, ਲੋਹੇ ਦੇ ਵਸਤਰ, ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ, ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ। ਆਪਣੇ ਬਚਾਓ ਦਾ ਪੂਰਾ ਸਾਧਨ। ਤੇ ਸਤਿਗੁਰੂ ਤੇ ਐਵੇਂ ਮੌਜ 'ਚ ਆ ਰਹੇ ਸਨ, ਘੇਰਾ ਪਾ ਲਿਆ। ਇਹ ਸਭ ਕੁਝ ਵੇਖਿਆ ਤੇ ਘੇਰਾ ਪਾ ਲਿਆ ਤੇ ਸਾਡੀ ਪਕੜ ਦੇ ਚ ਨੇ। ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦਾ ਹੈ, ਚਲਾਓ ਤੀਰ। ਸਤਿਗੁਰੂ ਕਹਿੰਦੇ ਨੇ, ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿੱਚ ਵਿਸ਼ਰਾਮ ਕਰ ਰਹੀ ਹੈ, ਹਰੀ ਚੰਦ ਤੂੰ ਤੀਰ ਚਲਾ। ਅਜੇ ਫਕੀਰ ਜੋਸ਼ ਦੇ ਚ ਨਹੀਂ ਆਇਆ। ਕੀ ਹੋਇਆ ਤੁਸੀਂ ਘੇਰਾ ਪਾ ਲਿਆ? ਕੀ ਹੋਇਆ? ਹਜ਼ਾਰਾਂ ਦਾ ਇਕੱਠ ਹੈ ਤੁਹਾਡਾ, ਅਸੀਂ ਦੋ ਚਾਰ। ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ, ਇਸ ਵਕਤ ਸਾਡੇ ਕੋਲ ਕੁਛ ਨਹੀਂ। ਕੋਈ ਗੱਲ ਨਹੀਂ। ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਚ ਬੈਠਾ ਹੈ, ਤੂੰ ਤੀਰ ਚਲਾ। ਹਰੀ ਚੰਦ ਅੰਦਰੋਂ ਖੁਸ਼ ਹੋ ਗਿਆ। ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ।
ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਔਰ ਅੰਦਰੋਂ ਕਹਿੰਦਾ ਨੀਤੀ ਦੇ ਪੰਡਤ ਨਹੀਂ ਨੇ, ਰਾਜਨੀਤਿਕ ਨਹੀਂ ਨੇ, ਕਿਉਂਕਿ ਰਾਜਨੀਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ। ਹਰੀ ਚੰਦ ਅਗਰ ਮੌਕਾ ਦੇ ਰਿਹਾ ਸੀ, ਉਹਨੇ ਸੰਜੋ ਪਹਿਨੀ ਹੋਈ ਸੀ, ਉਹਨੇ ਲੋਹੇ ਦੇ ਕੱਪੜੇ ਪਹਿਨੇ ਹੋਏ ਸਨ, ਢਾਲ ਵੀ ਸੀਨੇ ਤੇ ਬੰਨੀ ਹੋਈ ਸੀ। ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਝ ਨਹੀਂ ਵਿਗਾੜਨਾ। ਸਤਿਗੁਰ ਕਹਿਣ ਲੱਗੇ, ਤੂੰ ਤੀਰ ਚਲਾ। ਦਸਮ ਗ੍ਰੰਥ ਦੇ ਇਹ ਬੋਲ ਨੇ, ਹਰੀ ਚੰਦ ਕੋਪਿਓ ਕਮਾਣੰ ਸੰਵਾਰੰ। ਬੜਾ ਕ੍ਰੋਧ ਦੇ ਚ ਆਇਆ ਹਰੀ ਚੰਦ, ਜੋਸ਼ ਦੇ ਚ ਆਇਆ। ਉਹਨੇ ਤੀਰ ਭੱਥੇ ਚੋਂ ਕੱਢਿਆ, ਨਿਸ਼ਾਨਾ ਮਹਾਰਾਜ ਦੇ ਸੀਨੇ ਦਾ ਲਾਇਆ। ਐਸਾ ਹੋਇਆ ਉਹ ਤੀਰ ਸਿਰ ਦੇ ਉੱਪਰੋਂ ਲੰਘ ਗਿਆ, ਲੱਗਿਆ ਨਹੀਂ। ਹਰੀ ਚੰਦ ਕੋਪਿਓ ਕਮਾਣੰ ਸੰਵਾਰੰ, ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ। ਉਹਨੇ ਭੱਥੇ ਦੇ ਚੋਂ ਤੀਰ ਕੱਢਿਆ, ਖਿੱਚ ਕੇ ਮਾਰਿਆ, ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ, ਨਹੀਂ ਲੱਗਿਆ। ਪਰ ਆਪ ਸੁਣ ਕੇ ਹੈਰਾਨ ਹੋਵੋਗੇ, ਮਹਾਰਾਜ ਜੋ ਕੁਛ ਇੱਥੇ ਪਹਿਲੇ ਵਾਕ 'ਚ ਕਹਿ ਰਹੇ ਨੇ, ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਤਾ ਵੀ ਜਾ ਸਕਦਾ, ਇਤਨਾ ਲੰਬਾ ਚੌੜਾ ਹੈ ਘੋੜਾ, ਇਹਨੂੰ ਖਤਮ ਕਰੀਏ। ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨੱਸ ਜਾਂਦਾ ਹੈ, ਇਹ ਤੇ ਪੰਛੀਆਂ ਦੀ ਤਰ੍ਹਾਂ ਉੱਡ ਕੇ ਭੱਜ ਜਾਂਦਾ ਹੈ, ਇਹਨੂੰ ਪਹਿਲੇ ਮਾਰੀਏ, ਇਸ ਘੋੜੇ ਨੂੰ ਪਹਿਲੇ ਖਤਮ ਕਰੀਏ। ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ। ਪਰ ਉਹ ਤੀਰ ਨਾ ਸਤਿਗੁਰ ਨੂੰ ਲੱਗਿਆ ਨਾ ਘੋੜੇ ਨੂੰ। ਤੇ ਹਰੀ ਚੰਦ ਹੁਣ ਸੋਚਦਾ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ, ਕਿਉਂਕਿ ਇਸ ਤਰ੍ਹਾਂ ਹੀ ਆਉਂਦਾ ਹੈ। ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ ਤੀਰ ਚਲਾਉਣ ਦਾ, ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਤੋ ਹਰੀ ਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾਓ। ਮਹਾਰਾਜ ਕਹਿੰਦੇ ਨੇ ਹਰੀ ਚੰਦ, ਅਜੇ ਵੀ ਫਕੀਰ ਦੀ ਫਕੀਰੀ ਜੋਸ਼ 'ਚ ਨਹੀਂ ਆਈ।
ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਆਨੰਦਿਤ ਹੈ, ਤੂੰ ਇੱਕ ਤੀਰ ਹੋਰ ਚਲਾ ਲੈ। ਅੰਦਰੋਂ ਖੁਸ਼ ਹੋਇਆ ਹਰੀ ਚੰਦ, ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦੇ, ਵਾਕਈ ਫਕੀਰ ਦੇ ਫਕੀਰ ਨੇ, ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ, ਕੁਛ ਵੀ ਨਹੀਂ ਜਾਣਦੇ, ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹੇ। ਮੈਂ ਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ, ਕਿਧਰੇ ਜਾ ਨਾ ਸਕਣ ਸਾਡੀ ਪਕੜ 'ਚ, ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ। ਮਹਾਰਾਜ ਕਹਿੰਦੇ ਨੇ, ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੁਐ ਕੇ ਸਿਧਾਇਓ। ਉਸ ਅਕਾਲ ਪੁਰਖ ਨੇ ਮੇਰੀ ਐਸੀ ਰੱਖਿਆ ਕੀਤੀ, ਉਹ ਤੀਰ ਮੇਰੇ ਕੰਨਾਂ ਨੂੰ ਛੂ ਕੇ ਲੰਘੇ। ਸਤਿਗੁਰ ਇੰਜ ਕਹਿੰਦੇ ਨੇ, ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਦਾ, ਛਾਤੀ ਦਾ, ਪਰ ਤੀਰ ਕੰਨਾਂ ਨੂੰ ਛੂ ਕੇ ਲੰਘੇ। ਦੁਤੀਏ ਤਾਕ ਕੇ, ਇਸ ਲਈ ਮੁਖਵਾਕ ਪਾਤਸ਼ਾਹੀ ਦਸਵੀਂ ਬਚਿੱਤਰ ਨਾਟਕ। ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੁਐ ਕੇ ਸਿਧਾਇਓ। ਤੀਰ ਲੰਘ ਗਿਆ, ਲੱਗਿਆ ਹੀ ਨਹੀਂ। ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਚੰਦ, ਬਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਨੇਬਾਜ਼ ਕਹਿ ਰਿਹਾ ਸੀ, ਦੂਜਾ ਨਿਸ਼ਾਨਾ ਵੀ ਖਤਾ ਗਿਆ। ਪਹਿਲਾ ਘੋੜੇ ਨੂੰ ਨਹੀਂ ਲੱਗ ਗਿਆ, ਇਹ ਦੂਜਾ ਸਤਿਗੁਰ ਨੂੰ ਨਹੀਂ ਲੱਗਿਆ। ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨੁਸ਼ ਬਾਣ ਸੰਭਾਲਣਗੇ। ਸੁਣਿਆ ਬੜੇ ਨਿਸ਼ਾਨਚੀ ਨੇ। ਹਰੀ ਚੰਦ ਕਹਿੰਦਾ, ਮਹਾਰਾਜ ਹੁਣ ਤੁਸੀਂ ਚਲਾਓ ਤੀਰ, ਨੀਤੀ ਦੇ ਮੁਤਾਬਕ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ, ਚਲਾਓ ਤੁਸੀਂ ਤੀਰ। ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ 'ਚ ਨਹੀਂ ਆਈ, ਮਿੱਤਰਾ ਇੱਕ ਤੀਰ ਤੂੰ ਹੋਰ ਚਲਾ ਦੇ। ਇਹਨਾਂ ਬੋਲਾਂ ਨੂੰ ਜਦ ਮੈਂ ਪੜ੍ਹਿਆ, ਇੰਨਾ ਜਿਗਰਾ, ਇੰਨਾ ਬਰਦਾਸ਼ਤ ਦਾ ਮਾਦਾ, ਕੌੜੇ ਬੋਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤਮਈ, ਤਾਂ ਵੀ ਸ਼ਾਂਤਮਈ। ਇਹ ਕਹਿਣ ਮਾਤਰ ਗੱਲਾਂ ਨਹੀਂ, ਗਹਿਰਾਈ 'ਚ ਜਾਓਗੇ ਅਨਹੋਣੀ ਘਟਨਾ ਲੱਗਦੀ ਹੈ। ਜਦ ਸਤਿਗੁਰ ਨੇ ਕਿਹਾ ਅਜੇ ਵੀ ਫਕੀਰ, ਉਹਦੀ ਫਕੀਰੀ ਜੋਸ਼ ਦੇ 'ਚ ਨਹੀਂ ਆਈ, ਤੂੰ ਇੱਕ ਤੀਰ ਹੋਰ ਚਲਾ ਲੈ।
ਹਰੀ ਚੰਦ ਹੁਣ ਸੋਚਦਾ, ਦੋ ਤੀਰ ਮੇਰੇ ਖਤਾ ਚਲੇ ਗਏ ਤੇ ਤੀਸਰਾ ਥੋੜੀ ਖਤਾ ਜਾਣਾ ਹੈ। ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ, ਇਹ ਬਿਲਕੁਲ ਕੁਝ ਨਹੀਂ ਜਾਣਦੇ। ਅਦਕੀ ਉਸਨੇ ਚਲਾਕੀ ਕੀਤੀ, ਸਤਿਗੁਰ ਦੀ ਜਿਹੜਾ ਕਮਰ ਕਸਾ ਸੀ ਨਾ, ਉਹਦਾ ਨਿਸ਼ਾਨਾ ਬਣਾਇਆ। ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ, ਉੱਪਰ ਕਮਰ ਕਸਾ ਕੱਪੜੇ ਦਾ ਸੀ, ਰੇਸ਼ਮੀ ਕੱਪੜੇ ਦਾ। ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿਲਦਾ ਬਹੁਤ ਹੈ। ਸਰੀਰ ਦੇ ਅੰਦਰ ਦੇ ਆਜ਼ਾ ਇਧਰ ਉਧਰ ਨਾ ਹੋ ਜਾਣ ਤੋਂ ਕਮਰ ਕਸਾ ਬੰਨਣਾ ਪੈਂਦਾ। ਸਤਿਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ, ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕੱਪੜੇ ਦਾ। ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ ਬਈ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ, ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ। ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ, ਉਹ ਤੀਰ ਸਤਿਗੁਰ ਦੇ ਸਿਰ ਦੇ ਉੱਪਰੋਂ ਲੰਘ ਗਿਆ। ਤੀਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਹੈ। ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ। ਮਹਾਰਾਜ ਇੰਜ ਲਿਖਦੇ ਨੇ, ਤਿਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ, ਵਿਦਿਅੰ ਚਿਲਕਤੰ ਦਵਾਲ ਪਾਰੰ ਪਧਾਰੰ। ਚਿਲਕਤੰ ਰੇਸ਼ਮੀ ਕਪੜਾ, ਉਹ ਤੀਰ ਨਿਸ਼ਾਨੇ ਤੇ ਲੱਗਿਆ। ਮਹਾਰਾਜ ਇੰਜ ਕਹਿੰਦੇ, ਉਹ ਜਿਹੜਾ ਕਮਰ ਕੱਸਾ ਸੀ ਸਾਡਾ, ਉਹ ਵਿਨਿਆ ਗਿਆ। ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਨੀ ਹੋਈ ਸੀ, ਉਹਨੂੰ ਵੀ ਉਸਨੇ ਵਿਨਿਆ। ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ, ਕਲੇ ਕਵਲੰਗ ਜਾਨ ਦਾਸੰਗ ਬਚਾਇੰ। ਇਤਨੀ ਜੀ ਚੁੰਝ ਸਾਡੇ ਪੇਟ ਨੂੰ ਜ਼ਰੂਰ ਲੱਗੇ। ਕਮਰ ਕਸੇ ਨੂੰ ਵਿੰਨ ਗਈ, ਪੇਟੀ ਨੂੰ ਵੀ ਵਿੰਨ ਗਈ। ਉਹ ਤੀਰ ਦੀ ਨੋਕ, ਥੋੜੀ ਜਿਹਾ ਨੋਕ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੀ। ਥੋੜੀ ਜਿਹਾ ਚਮੜੀ ਇੱਕ ਪਾਸੇ ਹੋਈ, ਹਲਕੀ ਜਿਹਾ ਖੂਨ ਦੀ ਧਾਰਾ ਵਗੀ। ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ, ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ। ਕਲੇ ਕਾ ਵਲੰ ਜਾਨ ਦਾਸੰਗ ਬਚਾਇੰ। ਜਦ ਉਹ ਚੁੰਝ ਥੋੜੀ ਜਿਹਾ ਲੱਗੀ ਤੋ ਮਹਾਰਾਜ ਕਹਿੰਦੇ ਨੇ, ਹਰੀ ਚੰਦ ਸੁਣ, ਜਬੈ ਬਾਨ ਲਾਗਿਓ ਤਬੇ ਰੋਸ ਜਾਗਿਓ। ਹੁਣ ਫਕੀਰ ਦੀ ਫਕੀਰੀ ਰੋਸ ਚ ਆ ਗਈ। ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ, ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ, ਨਹੀਂ ਰੁਕੇਗਾ।
ਹੁਣ ਫਕੀਰ ਦੀ ਫਕੀਰੀ ਜੋਸ਼ ਵਿੱਚ ਆ ਗਈ। ਮਹਾਰਾਜ ਨੇ ਇੱਕਦਮ ਭੱਥੇ ਚੋਂ ਤੀਰ ਕੱਢਿਆ, ਐਸਾ ਖਿੱਚ ਕੇ ਉਸਨੇ, ਉਹਨਾਂ ਨੇ ਨਿਸ਼ਾਨਾ ਮਾਰਿਆ, ਇੱਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪਹਿਨਿਆ ਨਹੀਂ ਸੀ, ਬਾਕੀ ਤੇ ਸਾਰਾ ਲੋਹੇ ਨਾਲ ਢਕਿਆ ਹੋਇਆ ਸੀ। ਸਿਰ ਵਿੰਨ੍ਹਿਆ ਗਿਆ, ਘੋੜੇ ਤੋਂ ਥੱਲੇ ਜਾ ਡਿੱਗਿਆ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੇ ਲੈ ਕਮਾਣੰ ਹਣੰਗ ਬਾਣ ਤਾਣੰ। ਹਰੀ ਚੰਦ ਮਾਰੇ ਸੋ ਜੋਧਾ ਲਿਤਾਰੇ। ਜੈਸੇ ਹਰੀ ਚੰਦ ਨੂੰ ਤੀਰ ਲੱਗਿਆ, ਥੱਲੇ ਗਿਰਿਆ, ਉਹਦੇ ਜਿਤਨੇ ਯੋਧੇ ਸਨ ਭੱਜ ਪਏ, ਨੱਸ ਪਏ, ਬਈ ਸਾਡਾ ਸੈਨਾਪਤੀ ਮਾਰਿਆ ਗਿਆ। ਤੇ ਹਰੀ ਚੰਦ ਨੂੰ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ। ਹਰੀ ਚੰਦ ਮਾਰੇ ਸੋ ਜੋਧਾ ਨਿਤਾਰੇ, ਸਭੇ ਬੀਰ ਧਾਏ ਸਰੋਘੰ ਚਲਾਏ। ਜਦ ਸਾਰੇ ਨੱਸ ਪਏ, ਮਹਾਰਾਜ ਕਹਿੰਦੇ ਨੇ, ਅਸੀਂ ਤੇ ਫਿਰ ਤੀਰਾਂ ਦੀ ਬਾਰਿਸ਼ ਹੀ ਚਲਾ ਦਿੱਤੀ। ਹਰੀ ਚੰਦ, ਹੁਣ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ। ਫਕੀਰ ਜੋਸ਼ ਦੇ ਚ ਆ ਗਿਆ। ਫਕੀਰ ਦੀ ਫਕੀਰੀ ਹੁਣ ਬੀਰ ਰਸ ਦੇ ਚ ਆ ਗਈ ਹੈ। ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪੜਚੋਲੀਆ ਬਚਿੱਤਰ ਨਾਟਕ ਪੜ੍ਹਦਾ ਹੈ, ਕਿਸੇ ਵੀ ਜਾਨੀ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ, ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ। ਅੱਜ ਤੱਕ ਮੈਦਾਨੇ ਜੰਗ ਦੇ ਵਿੱਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਦਿੱਤਾ। ਇਹ ਪਹਿਲਾ ਸੂਰਬੀਰ ਹੈ।